ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਲੈ ਕੇ ਆ ਰਿਹਾ ਜਾਮ ਕੋਟਨ ਦੇ ਸੂਟ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਆ, ਡਿਜ਼ਾਈਨ ਦੀ ਸ਼ਾਈਨਿੰਗ ਤੇ ਡਿਜ਼ਾਈਨ ਦਾ ਕੰਮ ਦੇਖੋ। ਉਹ ਮਜ਼ਾ ਤੁਹਾਨੂੰ ਆਨਲਾਈਨ ਨਹੀਂ ਆਉਣਾ ਜੋ ਮਜ਼ਾ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਵੇਖ ਕੇ ਦਿਲ ਨਾ ਖੁਸ਼ ਹੋਇਆ ਜੀ ਫਿਰ ਕਹਦੇ ਆ ਜੀ। ਆਹ ਦੇਖੋ, ਕਾਲੀ ਜੋਟਾ ਨੰਬਰ ਆ, ਦੁਪੱਟਾ ਫੁੱਲ ਪਿਓਰ ਦਾ, ਪਿਓਰ ਕੈਮਰਿਕ ਦੀ ਸਲਵਾਰ ਲੱਗੀ, ਪੰਜਾਬੀ ਕੋਟਨ ਦੀ ਨਹੀਂ ਲੱਗੀ, ਕੈਮਰਿਕ ਕਾਟਨ ਦੀ ਸਲਵਾਰ ਲੱਗੀ, ਫੁੱਲ ਪਿਓਰ ਦੁਪੱਟਾ 2.5 ਮੀਟਰ ਦਾ, ਪੂਰਾ 2.5 ਮੀਟਰ ਦਾ ਫੁੱਲ ਪਿਓਰ ਦੁਪੱਟਾ, ਪੂਰੀ ਚੌੜਾਈ ਲੰਬਾਈ ਫੁੱਲ ਹੈ। ਰੱਖੜੀ ਦੀ ਸੇਲ ਆ ਰਹੀ, ਫਟਾਫਟ ਸਕਰੀਨਸ਼ਾਟ ਚੱਕੋ ਤੇ ਆਰਡਰ ਕਰੋ। 1000 ਰੁਪਏ ਦਾ ਸੂਟ ਹੈ। ਐਡੇ ਬੰਬ ਡਿਜ਼ਾਈਨ ਆ ਗਏ ਨਾ, ਮੈਂ ਸਵੇਰ ਦੇ ਇੰਨੇ ਡਿਜ਼ਾਈਨ ਵੇਚ ਲਏ, ਮੈਂ ਸਵੇਰ ਦਾ ਕਹਿ ਰਿਹਾ ਵੀਡੀਓ ਬਣਾਉਣੀ, ਮੈਨੂੰ ਟਾਈਮ ਨਹੀਂ ਮਿਲ ਰਿਹਾ। ਬਹੁਤ ਸੋਹਣੇ ਡਿਜ਼ਾਈਨ ਆ ਗਏ ਯਾਰ, ਤੁਹਾਡੀ ਰੂਹ ਨਾ ਖੁਸ਼ ਹੋਈ ਤੇ ਮੈਨੂੰ ਤਾਂ ਕਹਿ ਦੇ ਜੀ। ਓਨਲੀ 1000 ਰੁਪਏ ਦਾ ਸੂਟ ਆ, ਫੈਂਸੀ ਸੂਟ, ਕਾਲੀ ਜੋਟਾ ਨੰਬਰ ਤੁਹਾਨੂੰ ਪੜ੍ਹਾਤਾ, ਜਿੱਥੋਂ ਮਰਜ਼ੀ ਮੇਰਾ ਵੀਰ ਭੈਣ ਟਰਾਈ ਕਰ ਲਵੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਬਹੁਤ ਸੋਹਣਾ ਮੇਰੇ ਵੀਰ ਭੈਣਾਂ ਦਾ ਪਿਆਰ ਮਿਲ ਰਿਹਾ। 2.5 ਮੀਟਰ ਫੁੱਲ ਸਾਈਜ਼ ਦਾ ਦੁਪੱਟਾ, ਚੌੜਾਈ ਲੰਬਾਈ ਪੂਰੀ ਹੈ। ਇਹ ਨਹੀਂ ਆਨਲਾਈਨ ਵਿਖਾ ਰਿਹਾ ਚੌੜਾਈ ਲੰਬਾਈਆਂ, ਪੂਰੀ ਓਰੀਜਨਲ ਲੰਬਾਈ ਚੌੜਾਈ ਹੈ ਜੀ। ਡਿਜ਼ਾਈਨ ਦੇਖੋ, ਰੂਹ ਖੁਸ਼ ਹੋ ਜਾਏਗੀ। ਮੈਂ ਕਹਿੰਦਾ ਜੀ ਰੂਹ ਖੁਸ਼ ਹੋ ਜਾਏਗੀ। ਓਨਲੀ 1000 ਰੁਪਏ ਦਾ ਸੂਟ, ਇੰਨੀ ਸੋਹਣੀ ਸ਼ਾਈਨਿੰਗ ਤੇ ਇੰਨਾ ਸੋਹਣਾ ਓਰੀਜਨਲ ਜਾਮ ਕਾਟਨ ਦਾ ਸੂਟ ਹੈ। 5.5 ਮੀਟਰ ਕੱਪੜਾ, ਨਾਲੇ 5 ਮੀਟਰ ਨਹੀਂ 5.5 ਮੀਟਰ ਕੱਪੜਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਕੰਟਰਾਸਟ 3D suit ਨੇ, 3D branded ਕੁਆਲਿਟੀਆਂ ਦਾ ਮਾਲ ਆ। ਰੰਗ ਵੇਖੋ ਯਾਰ, ਬਹੁਤ ਸੋਹਣੇ ਰੰਗ ਆਏ ਨੇ, ਵੇਖੋ ਕਿੰਨੇ ਪਿਆਰੇ ਰੰਗ ਨੇ, ਬਹੁਤ ਸੋਹਣੇ ਰੰਗ ਚਾਟ ਨੇ। ਤੁਹਾਡੀ ਰੂਹ ਨਾ ਖੁਸ਼ ਹੋਈ ਤਾਂ ਤੁਸੀਂ ਆਪਣੇ ਵੀਡੀਓ ਸ਼ੇਅਰ ਕਰ ਦੇਣੀ। ਵੇਖੋ, ਗੁਰਲੀਨ ਦੀ ਹੱਟੀ ਨੀਅਰ ਸਰਦਾਰ ਬੂਟ ਹਾਊਸ ਦੇ ਨਾਲ, ਮੇਨ ਬਾਜ਼ਾਰ ਜੀਰਾ। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਵੀਡੀਓ ਨੂੰ ਸ਼ੇਅਰ ਕਰਨਾ ਜ਼ਰੂਰ। ਤੁਸੀਂ ਆਪਣੇ ਆਪ ਕਰ ਦੇਣੀ, ਭਾਵੇਂ ਸ਼ਾਪ ਤੇ ਵਿਜ਼ਿਟ ਕਰਕੇ ਲਓ, ਭਾਵੇਂ ਘਰੇ ਬੈਠ ਕੇ ਮੰਗਾਓ। ਓਨਲੀ 1000 ਰੁਪਏ ਦਾ ਸੂਟ, ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।